ਪੰਜਾਬ ਦੀ ਇੱਕ ਹੋਰ ਵੱਡੀ ਖਬਰ ਬਿਆਸ ਵਾਲਾ ਬਾਬਾ ਫਸਿਆ ਕਸੂਤਾ 2027 ਚ ਬਣੂ ਭਗਵੰਤ ਮਾਨ ਦੀ ਸਰਕਾਰ ਆਕਾਲੀ ਦਲ ਦੇ ਬਾਰੇ ਪਿਛਲੇ ਇੱਕ ਹਫਤੇ ਤੋਂ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਤੇ ਵਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਦੇ ਵਿੱਚੋਂ ਬਾਹਰ ਹੋਣ ਤੋਂ ਬਾਅਦ ਆਕਾਲੀ ਦਲ ਦੀ ਸਰਗਰਮੀ ਦੇ ਵਿੱਚ ਇੱਕਦਮ ਵਾਧਾ ਹੋਇਆ ਪਰ ਪਿਛਲੇ ਦੋ ਦਿਨਾਂ ਤੋਂ ਮਜੀਠੀਆ ਹੋਰੀ ਇੱਕੋ ਹੀ ਗੱਲ ਕਹਿ ਰਹੇ ਆ ਕਿ ਮੈਂ ਆਕਾਲੀ ਦਲ ਨੂੰ ਇੱਕ ਕਰਨ ਦੇ ਲਈ ਦੜਰਾਤੀਤਨ ਕਰੂੰਗਾ ਮੈਂ ਨੰਗੇ ਪੈਰੀ ਰੂਸਿਆਂ ਦੇ ਘਰਾਂ ਦੇ ਵਿੱਚ ਜਾਊਂਗਾ ਸਾਰੇ ਇਕ ਹੋ ਕੇ ਚੱਲਾਂਗੇ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੀਡੀਆ ਨੂੰ ਇਹ ਗੱਲ ਕਹਿੰਦੇ ਆ ਕਿ ਮੈਂ ਵਾਅਦਾ ਕਰਦਾ ਕਿ ਸਾਰਿਆਂ ਨੂੰ ਇਕ ਕਰਾਂਗੇ ਉਧਰ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਪੁਲਿਸ ਮੁਖੀ ਦੇ ਦਫ਼ਤਰ ਦੇ ਵਿੱਚ ਜਾਂਦੇ ਆ ਇਹ ਗੱਲ ਕਹਿੰਦੇ ਜੀ ਕਿ ਮੈਨੂੰ ਗ੍ਰਿਫਤਾਰ ਕਰੋ ਤੁਹਾਡੀ ਪੁਲਿਸ ਸਾਡੇ ਬੰਦਿਆਂ ਦੇ ਉੱਤੇ ਝੂਠੇ ਪਰਚੇ ਦਰਜ ਕਰ ਰਹੀ ਆ ਪੰਜਾਬ ਦੀ ਸਰਕਾਰ ਦਾਬਾ ਮਾਰ ਰਹੀ ਆ ਪਰਚੇ ਮੇਰੇ ਤੇ ਪਾਓ ਸਾਰੇ ਪਰਚੇ ਮੇਰੇ ਤੇ ਪਾ ਦਿਓ ਮੈਨੂੰ ਹੁਣੇ ਗ੍ਰਿਫਤਾਰ ਕਰੋ ਫਿਰ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਜੇਕਰ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਫਿਰ ਅਸੀਂ ਸੜਕਾ ਰੋਕਾਂਗੇ ਅਸੀਂ ਨੇਤਾਵਾਂ ਦਾ ਘਰਾਓ ਵੀ ਕਰਾਂਗੇ ਉਧਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਵਿਕਰਮ ਸਿੰਘ ਮਜੀਠੀਆ ਤਾਂ ਨੰਗੇ ਪੈਰੀ ਆਉਣ ਨੂੰ ਤਿਆਰ ਆ ਉਹ ਕਹਿੰਦੇ ਜੀ ਨੰਗੇ ਪੈਰੀ ਵਾਲੀ ਗੱਲ ਕੋਈ ਨਹੀਂ ਗੀ ਵਿਕਰਮ ਮਜੀਠੀਆ ਦੀ ਭਾਵਨਾ ਦਾ ਸਤਿਕਾਰ ਕਰ ਸਕਦੇ ਆ ਪਰ ਜਿੰਨੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਰਹਿਣਗੇ ਉਨੀ ਦੇਰ ਤੱਕ ਅਸੀਂ ਇੱਕ ਨਹੀਂ ਹੋ ਸਕਦੇ ਸਾਡਾ ਰੌਲਾ ਕੋਈ ਹੋਰ ਹੈ ਹੀ ਨਹੀਂ ਸੁਖਬੀਰ ਪਰੇ ਹੋਣ ਤੇ ਅਕਾਲੀ ਦਲ ਇੱਕ ਹੀ ਆ ਸੁਖਬੀਰ ਸਿੰਘ ਬਾਦਲ ਸ਼ਰਤਾਂ ਦੇ ਤਹਿਤ ਸਾਰਾ ਕੁਝ ਚਾਹੁੰਦੇ ਆ ਉਹ ਕਹਿੰਦੇ ਜੀ ਕਿ ਪੰਥ ਦੀ ਸੇਵਾ ਸਿੱਖੀ ਦੀ ਸੇਵਾ ਪੰਥਕ ਸਿਆਸਤ ਸ਼ਰਤਾਂ ਦੇ ਨਾਲ ਨਹੀਂ ਸ਼ਰਦਾ ਦੇ ਨਾਲ ਹੋ ਸਕਦੀ ਆ ਇਹਦੇ ਵਿੱਚ ਜੇਕਰ ਨਿੱਜਤਾ ਲੁਕੀ ਹੋਵੇ ਤੇ ਫਿਰ ਅਸੀਂ ਇਕੱਠੇ ਨਹੀਂ ਹੁੰਦੇਗੇ ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਬਿਕਰਮ ਸਿੰਘ ਮਜੀਠੀਆ ਦੇ ਕੋਲੇ ਕੀ ਸੱਚੀ ਮੁੱਚੀ ਇਹ ਅਧਿਕਾਰ ਆ ਗਏ ਜਾਂ ਆਉਣਗੇ ਕਿ ਭਾਈ ਜਿਹੜੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਬੁੱਸੇ ਹੋਏ ਆ ਵਕ ਵਕ ਕਾਰਨਾਂ ਦੇ ਕਰਕੇ ਉਹਨਾਂ ਨੂੰ ਭਾਈ ਤੁਸੀਂ ਘਰੋਂ ਘਰੀ ਜਾ ਕੇ ਬਣਾ ਲਓ ਇੱਕ ਵੇਲਾ ਸੀ ਜਦੋਂ ਵੱਡੇ ਬਾਦਲ ਸਭ ਧਰਤੀ ਦੇ ਉੱਤੇ ਸੀ ਜਦੋਂ ਉਹ ਰੂਸਿਆਂ ਦੇ ਘਰ ਦੇ ਵਿੱਚ ਉਹਨਾਂ ਦੇ ਜਾਣ ਤੋਂ ਪਹੁੰਚਣ ਤੋਂ ਪਹਿਲਾਂ ਪਹੁੰਚ ਜਾਂਦੇ ਸੀ ਤੇ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਯਾਰ ਤੁਹਾਡੇ ਤੋਂ ਵੱਡਾ ਹੀ ਕੋਈ ਨਹੀਂ ਉਹਨਾਂ ਦਾ ਪ੍ਰਭਾਵ ਐਸਾ ਸੀ ਕਿ ਬੇਹੱਦ ਰੂਸਿਆ ਬੰਦਾ ਬੇਹੱਦ ਨਾਲ ਤੁਰਨ ਵਾਲਾ ਬਣ ਜਾਂਦਾ ਸੀ ਧਰੋਸੇ ਦੇ ਵਿੱਚ ਫੇਰ ਆ ਜਾਂਦਾ ਸੀ ਪਰ ਕੀ ਵਿਕਰਮ ਸਿੰਘ ਮਜੀਠੀਆ ਲੀ ਪਾੜ ਕੇ ਉੱਤੋਂ ਦੀ ਜਾ ਕੇ ਤੇ ਉਹਨਾਂ ਰੂਸਿਆਂ ਦੇ ਘਰ ਦੇ ਵਿੱਚ ਪਹੁੰਚਣਗੇ ਤੇ ਇਹ ਮਨਾ ਕੇ ਉਹਨਾਂ ਨੂੰ ਮੁੜ ਕੇ ਆਕਾਲੀ ਦਲ ਦੇ ਵਿੱਚ ਲੈ ਆਉਣਗੇ ਇਹ ਇੱਕ ਬਹੁਤ ਵੱਡਾ ਸਵਾਲ ਹੈ ਕਿ ਕੀ ਵੱਡੇ ਬਾਦਲ ਸਾਹਿਬਾਰੇ ਗੁਣ ਤੇ ਗੁਰ ਇਹ ਵਿਕਰਮ ਸਿੰਘ ਮਜੀਠੀਆ ਦੇ ਵਿੱਚ ਹਨ ਜਾਂ ਨਹੀਂ ਹਨ ਹੁਣ ਉਸ ਤੋਂ ਅਗਲੀ ਗੱਲ ਕੀ ਸੁਖਬੀਰ ਸਿੰਘ ਬਾਦਲ ਦੀ ਥਾਂ ਦੇ ਉੱਤੇ ਮਜੀਠੀਆ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਇੱਕ ਗਿਆਨੀ ਹਰਪ੍ਰੀਤ ਸਿੰਘ ਦੀ ਇੱਛਾ ਦੇ ਮੁਤਾਬਕ ਵੀ ਉਹ ਲਾਂਬੇ ਹੁਣ ਤਾਂ ਐਸੇ ਇਕੱਠੇ ਆ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ ਵਿਚ ਵਿਚਾਲੇ ਆਪਾਂ ਜਾਣਦੇ ਵੀ ਕਾਰਜਕਾਰੀ ਤੌਰ ਦੇ ਉੱਤੇ ਪ੍ਰਧਾਨ ਬਲਵਿੰਦਰ ਸਿੰਘ ਭੂਂਡੜ ਵੀ ਬਣੇ ਸੀ ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਫੇਰ ਚੋਣ ਹੋਈ ਤੇ ਸੁਖਬੀਰ ਸਿੰਘ ਹੋਰੀ ਇਸ ਵੇਲੇ ਸਰਗਰਮ ਜਿਹੜੇ ਇਹ ਗੱਲ ਕਹਿੰਦੇ ਵੀ ਭਾਈ ਮੈਨੂੰ ਗ੍ਰਿਫਤਾਰ ਕਰ ਲਓ ਜੀ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਵਿੱਚ ਇਸ ਗੱਲ ਦਾ ਧੁੜਕੂ ਆ ਕਿ ਮੇਰੀ ਗ੍ਰਿਫਤਾਰੀ ਕਿਸੇ ਵੀ ਵੇਲੇ ਹੋ ਸਕਦੀ ਆ ਕੀ ਉਹਨਾਂ ਨੇ ਆਪਦਾ ਪਹਿਲਾਂ ਹੀ ਪਤਾ ਖੇਡਿਆ ਵੀ ਆ ਲੋ ਆ ਗਿਆ ਮੈਨੂੰ ਗ੍ਰਿਫਤਾਰ ਕਰ ਲਓ ਤੁਸੀਂ ਹਾਈਪ ਜੋ ਬਣਾਉਨੇ ਆ ਵੀ ਭਾਈ ਗ੍ਰਿਫਤਾਰੀ ਹੋ ਸਕਦੀ ਹੈ ਆ ਕਰਾਂਗੇ ਉਹ ਕਰਾਂਗੇ ਕਰੇ ਤੁਸੀਂ ਸਰੂਪਾਂ ਦੇ ਮਾਮਲੇ ਤੇ ਕਦੇ ਕਿਸੇ ਮਾਮਲੇ ਦੇ ਉੱਤੇ ਸੋ ਪੰਜਾਬ ਦੀ ਰਾਜਨੀਤੀ ਇਸ ਵੇਲੇ ਕਈ ਤਰ੍ਹਾਂ ਦੇ ਮੋੜ ਘਟ ਰਹੀ ਆ ਪਰ ਇਹ ਗੱਲ ਪੱਕੀ ਆ ਕਿ ਵਿਕਰਮ ਸਿੰਘ ਮਜੀਠੀਆ ਦੇ ਜੇਲ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ 70% ਦੀ ਸੋਸ਼ਲ ਮੀਡੀਆ ਦੇ ਉੱਤੇ ਅਕਾਲੀ ਦਲ ਦੇ ਬਾਰੇ ਇਹ ਗੱਲ ਕਹਿੰਦੇ ਆ ਕਿ ਇਹਦਾ ਉਭਾਰ ਹੋਇਆ 30% ਦੀ ਇਹ ਗੱਲ ਕਹਿੰਦੇ ਕਿ ਨਹੀਂ ਹੋਇਆ ਉਹਨਾਂ 30 ਦੇ ਵਿੱਚੋਂ ਵੀ ਆਪਾਂ ਕਹਿੰਦੇ ਕਿ ਵੀ 10% ਤੇ ਚਲੋ ਗਾਲ ਦੁੱਪੜ ਵਾਲੀ ਹੁੰਦੇ ਆ ਉਹ ਕਿਸੇ ਨੂੰ ਵੀ ਗਾਲਾਂ ਕੱਢਦੇ ਗਾਲਾਂ ਵਲਿਆਂ ਦੀ ਬਹੁਤ ਹੀ ਕਦਰ ਨਹੀਂ ਕਰਨੀ ਚਾਹੀਦੀ ਪਰ ਤਲਵੀਰ ਸਿੰਘ ਜਿਹੜੇ ਕਿ ਮਜੀਠਾ ਖੇਤਰ ਤੋਂ ਆਮ ਆदमी ਪਾਰਟੀ ਦੇ ਇਸ ਵੇਲੇ ਇੰਚਾਰਜ ਹਲਕਾ ਇੰਚਾਰਜ ਜਿਨ੍ਹਾਂ ਨੂੰ ਕੋਈ ਟਿਕਟ ਦਾ ਲਗਭਗ ਐਲਾਨ ਕੀਤਾ ਹੀ ਜਾ ਚੁੱਕਿਆ ਭਗਵੰਤ ਸਿੰਘ ਮਾਨ ਦੇ ਵੱਲੋਂ ਉਹਨਾਂ ਨੇ ਪਿੱਛੇ ਜੇ ਮਜੀਠਾ 'ਚ ਪ੍ਰੋਗਰਾਮ ਕੀਤਾ ਸੀ ਤੇ ਤਲਵੀਰ ਸਿੰਘ ਦੀ ਬਾਹ ਖੜੀ ਕਰਕੇ ਗੱਲ ਕਹੀ ਸੀ ਕਿ ਭਾਈ ਹੁਣ ਸਾਰੇ ਮਸਲੇ ਇਥੋਂ ਨੇ ਇਹ ਹੱਲ ਕਰੂਗਾ ਕੀ ਤਲਬੀਰ ਸਿੰਘ ਤੇ ਮਜੀਠੀਏ ਦਾ ਆਪਸ ਦੇ ਵਿੱਚ ਜੇ ਮੁਕਾਬਲਾ ਹੁੰਦਾ ਤੇ ਫਿਰ ਤਲਬੀਰ ਸਿੰਘ ਜੇਤੂ ਰੌਣ ਦੇ ਵਿੱਚ ਬਣਦੇ ਆ ਜਾਂ ਆਪਾਂ ਇਹਨੂੰ ਆਉਂਦੇ ਸਮੇਂ ਦੇ ਵਿੱਚ ਜੋ-ਜੋ ਘਟਨਾਵਾਂ ਸਿਆਸੀ ਤੌਰ ਤੇ ਵਾਪਰਨੀਆਂ ਉਹਦੇ ਉੱਤੇ ਗੱਲ ਛੱਡੀਏ ਪਰ ਤਲਬੀਰ ਸਿੰਘ ਹਰਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਉਹ ਤਾਂ ਮੁੱਛਾਂ ਨੂੰ ਤਾ ਦੇਈ ਜਾਂਦਾ ਆ ਕੇ ਉਹ ਕਹਿੰਦੇ ਜੀ ਮੁੱਛਾਂ ਨੂੰ ਤਾ ਦੇਣ ਦੇ ਨਾਲ ਕੋਈ ਪੰਜਾਬ ਦਾ ਭਲਾ ਹੁੰਦਾ ਉਹ ਕਹਿੰਦੇ ਜੀ ਹੁਣ ਤੱਕ ਤਾਂ ਮੈਨੂੰ ਕੋਈ ਸਵਾਦ ਹੀ ਨਹੀਂ ਸੀ ਆ ਰਿਹਾ ਇਨਚਾਰਜ ਬਣਨ ਦਾ ਹੁਣ ਜਦੋਂ ਸਾਹਮਣੇ ਬਰਾਬਰ ਦਾ ਹੈ ਤੇ ਹੁਣ ਉਹਨੂੰ ਪਤਾ ਲੱਗੂਗਾ ਵੀ ਭਾਈ ਅਸੀਂ ਕੀ ਕਰਦੇ ਆ ਤੇ ਅਸੀਂ ਕੌਣ ਹੁੰਨੇ ਆ ਤੇ ਇਹ ਗੱਲ ਸੱਚੀ ਆ ਵੀ ਤਲਵੀਰ ਸਿੰਘ ਕਿਸੇ ਵੇਲੇ ਵਿਕਰਮ ਮਜੀਠੀਆ ਦੇ ਬਹੁਤ ਨੇੜਲੇ ਦੇ ਵਿੱਚ ਹੁੰਦੇ ਸੀ ਵਿਚਾਰ ਧਾਰਕਤ ਪੇਤ ਉਵੇਂ ਪੈਦਾ ਹੋਏ ਜਿਵੇਂ ਕਿ ਅਜੇ ਤੱਕ ਵੱਖ-ਵੱਖ ਖਾਵਾਂ ਦੇ ਉੱਤੇ ਹੋਰ ਨੇਤਾਵਾਂ ਦੇ ਪੈਦਾ ਹੋਏ ਆ ਜਿਵੇਂ ਕਿਸੇ ਵੇਲੇ ਸਿਮਰਨਜੀਤ ਸਿੰਘ ਬੈਂਸ ਤੇ ਕਮਲਜੀਤ ਕੜਵਲ ਦੀ ਬੜੀ ਸਾਂਝ ਹੁੰਦੀ ਸੀ ਇਹ ਉਸ ਤਰੀਕੇ ਦੇ ਨਾਲ ਜਿਵੇਂ ਉੱਥੇ ਦੂਰੀਆਂ ਉੱਥੇ ਹੁਣ ਮਜੀਠੀਆ ਤੇ ਤਲਵੀਰ ਗਿੱਲ ਦੀਆਂ ਵੀ ਦੂਰੀਆਂ ਰਾਜਨੀਤੀ ਦੇ ਵਿੱਚ ਹਮੇਸ਼ਾ ਦੋ ਤੇ ਦੋ ਚਾਰ ਨਹੀਂ ਹੁੰਦੇ ਇਹ ਦੋ ਤੇ ਦੋ ਕਦੇ ਸਾਢੇ ਤਿੰਨ ਵੀ ਹੋ ਜਾਂਦੇ ਦੋ ਤੇ ਦੋ ਕਦੇ ਸੱਤ ਵੀ ਬਣ ਜਾਂਦੇ ਆ ਐਤ ਕੀ ਇਹ ਸਾਢੇ ਤਿੰਨ ਵਾਲੀ ਗੱਲ ਹੁੰਦੀ ਆ ਕਿ ਸੱਤਾਂ ਵਾਲੀ ਗੱਲ ਹੁੰਦੀ ਆ ਇਹਦਾ ਪਤਾ ਲੱਗਣਾ 27 ਦੇ ਵਿੱਚ ਪਰ ਜੇ ਆਪਾਂ ਵੈਸੇ ਦੇਖੀਏ ਅਕਾਲੀ ਦਲ ਪੁਨਰ ਸੁਰਜੀਤੀ ਤੇ ਉਧਰ ਦੇਖੀਏ ਅਮਰਤਪਾਲ ਸਿੰਘ ਦੇ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ ਜੇ ਇਹਨਾਂ ਦੋਵਾਂ ਧਿਰਾਂ ਦਾ ਗੱਠਜੋੜ ਹੁੰਦਾ ਤੇ ਜੇ ਗੱਠਜੋੜ ਹੋ ਜਾਂਦਾ ਤੇ ਫਿਰ ਇਹ ਕਿਹਨੂੰ ਟੱਕਰ ਦੇਣਗੇ ਤੇ ਕਿਹੜੇ ਹਾਲਾਤ ਵਿੱਚ ਟੱਕਰ ਦੇਣਗੇ ਸਵਾਲਾਂ ਦਾ ਸਵਾਲ ਇਹ ਆ ਸੋ ਪੰਜਾਬ ਦੇ ਵਿੱਚ ਬਹੁਤ ਕੁਝ ਇਸ ਵੇਲੇ ਹੋ ਰਿਹਾ ਜਿਹੜਾ ਕਿ ਪੰਜਾਬੀਆਂ ਨੂੰ ਦਿਖ ਨਹੀਂ ਰਿਹਾ ਪਰ ਪਰਦੇ ਪਿੱਛੇ ਹੋ ਰਿਹਾ ਤੇ ਜਿਹੜਾ ਕੁਝ ਦਿਖ ਰਿਹਾ ਉਹਦੇ ਪਿੱਛੇ ਵੀ ਕਈ ਕੁਝ ਹੋਰ ਹੈ ਜਿਹਦੇ ਬਾਰੇ ਅਸੀਂ ਕਦੇ ਸੋਚਿਆ ਨਹੀਂ ਕਿਉਂਕਿ ਆਮ ਤੌਰ ਦੇ ਉੱਤੇ ਸਾਡੇ ਪੰਜਾਬੀਆਂ ਦੇ ਵਿੱਚੋਂ 90 ਫੀਸਦੀ ਦਾ ਸੁਭਾਅ ਹੈ ਵੀ ਜੋ ਦਿਖ ਰਿਹਾ ਰੀਲਾਂ ਦੇ ਰੂਪ ਦੇ ਵਿੱਚ ਵੀਡੀਓ ਦੇ ਰੂਪ ਦੇ ਵਿੱਚ ਆਪਾਂ ਇਹ ਗੱਲ ਕਹਿੰਦੇ ਅੱਛਾ ਹੀ ਨਹੀਂ ਇੰਿਉਂ ਕਰਤਾ ਅੱਛਾ ਹੀ ਨਹੀਂ ਇੰਿਉਂ ਕਰਤਾ ਪੰਜਾਬ ਦੀ ਰਾਜਨੀਤੀ ਨੂੰ ਇੱਕ ਡੇਰੇ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਕਰਨਗੇ ਰਾਜਨੀਤੀ ਨੂੰ ਡੇਰੇ ਪਹਿਲਾਂ ਵੀ ਪ੍ਰਭਾਵਿਤ ਕਰਦੇ ਰਹੇ ਆ ਰਾਜਨੀਤਿਕ ਲੋਕ ਢੇਰਿਆਂ ਦੇ ਉੱਤੇ ਤੇ ਢੇਰੇਦਾਰ ਰਾਜਨੀਤਿਕ ਲੋਕਾਂ ਦੇ ਉੱਤੇ ਨਿਰਭਰ ਆ ਪਰ ਜਿਸ ਤਰੀਕੇ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੁਆਬੇ ਦੇ ਵਿੱਚ ਆਏ ਤੇ ਦੁਆਬੇ ਦੀਆਂ 23 ਵਿਧਾਨ ਸਭਾ ਸੀਟਾਂ ਨੂੰ ਮੁੱਖ ਰੱਖ ਕੇ ਉਹਨਾਂ ਦੇ ਵੱਲੋਂ ਜਾਇਆ ਗਿਆ ਉਹਨਾਂ ਨੇ ਮੱਥਾ ਟੇਕਿਆ ਉਹ ਢੇਰਾ ਬੱਲਾਂ ਦੇ ਵਿੱਚ ਗਏ ਆ ਨਤਮਸਤਕ ਹੋਇਆ ਉੱਥੇ 32% ਦੀ ਗਲਤ ਭਾਈਚਾਰੇ ਦੀ ਵੋਟ ਉਹ ਕੀ ਭਾਪੀ ਦੇ ਵਸ ਦੇ ਵਿੱਚ ਹੋ ਗਈ ਆ ਵਾਰ-ਵਾਰ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚੋਂ ਪੈਰੋਲ ਮਿਲਣਾ ਕਰੇ 30 ਦਿਨ ਲਈ ਕਰੇ 10 ਦਿਨ ਲਈ ਕਰੇ 40 ਦਿਨ ਦੇ ਲਈ ਇਹ ਇੱਕ ਬੰਦੇ ਦੇ ਉੱਤੇ ਇੰਨੀ ਮਿਹਰਬਾਨ ਕਿਉਂ ਆ ਹਰਿਆਣੇ ਦੀ ਸਰਕਾਰ ਵੈਸੇ ਉੱਥੇ ਵੀ ਭਾਜਪੀ ਨੇ ਤੇ ਕੇਂਦਰ ਦੇ ਵਿੱਚ ਵੀ ਭਾਜਪੀ ਦੀ ਸਰਕਾਰ ਕੀ ਡੇਰਾ ਮੁਖੀ ਦੇ ਰਾਹੀਂ ਮਾਲਵੇ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਭਾਈ ਮਾਲਵੇ ਦੇ ਵਿੱਚੋਂ ਭਾਜਪੀ ਨੂੰ ਵੋਟ ਪੈ ਜੇ ਤੇ ਕੀ ਵਿਆਸ ਵਾਲੇ ਡੇਰੇ ਨਾਲ ਸੰਬੰਧਤ ਮਾਝੇ ਦੇ ਤੇ ਬਾਕੀ ਹਿੱਸਿਆਂ ਦੀ ਵੋਟ ਭਾਜਪੀ ਦੇ ਪਾਲੇ ਦੇ ਵਿੱਚ ਜਾਊਗੀ ਕਿਉਂਕਿ ਮੋਨ ਭਾਗਵਤ ਪਿਛਲੇ ਕੁਝ ਵਰਿਆਂ ਦੇ ਵਿੱਚ ਕਈ ਵਾਰ ਡੇਰੇ ਦੇ ਵਿੱਚ ਜਾ ਕੇ ਆਇਆ ਹੈ ਪ੍ਰਧਾਨ ਮੰਤਰੀ ਸਾਹਿਬ ਖੁਦ ਵੀ ਜਾ ਕੇ ਆਏ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ ਐਤਕੀ ਇਸ ਤਰੀਕੇ ਦੇ ਫੈਕਟਰ ਵੀ ਸਾਹਮਣੇ ਆਉਣਗੇ ਜਿਹੜੇ ਕਿ ਹਾਲੇ ਦਿਸ ਨਹੀਂ ਰਹੇ ਤੇ ਇਹ ਗੱਲ ਸੱਚੀ ਆ ਕਿ ਬੀਜੇਪੀ ਇਕੱਲੇ ਤੌਰ ਦੇ ਉੱਤੇ ਵੀ ਤਿਆਰੀ ਕਰ ਰਹੀ ਆ ਜਿਹੜੀ ਫਰਵਰੀ ਦੇ ਅਖੀਰ ਦੇ ਵਿੱਚ ਮੋਗੇ ਵੱਲ ਰੈਲੀ ਹੋਣੀ ਸੀ ਉਹ ਮਾਰਚ ਦੇ ਵਿੱਚ ਹੋ ਗਈ ਆ ਜਿਵੇਂ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਰਵਨੀਤ ਬਿੱਟੂ ਤੇ ਰਾਹੁਲ ਗਾਂਧੀ ਦੀ ਆਪਸ ਦੇ ਵਿੱਚ ਤੂੰ ਤੜਕ ਨੂੰ ਸਿੱਖਾਂ ਦੇ અપਮਾਨ ਤੇ ਦਸਤਾਰ ਦਾ અપਮਾਨ ਬਣਾ ਕੇ ਪੇਸ਼ ਕੀਤਾ ਇਹ ਵੀ ਹੈਰਾਨੀ ਵਾਲੀ ਗੱਲ ਆ ਪ੍ਰਧਾਨ ਮੰਤਰੀ ਸਾਹਿਬ ਨੇ 1 ਘੰਟਾ ਤੇ 37 ਮਿੰਟ ਦੇ ਭਾਸ਼ਣ ਦੇ ਵਿੱਚ ਰਾਜ ਸਭਾ 'ਚ ਕੀ ਕਿਹਾ ਉਹ ਕਹਦੇ ਦੇਖੋ ਜੀ ਇੱਥੇ ਇੱਕ ਨਮਾਇੰਦਾ ਸਾਡਾ ਲੋਕ ਸਭਾ ਦਾ ਮੈਂਬਰ ਯੁਵਰਾਜ ਉਹ ਰਵਨੀਤ ਬਿੱਟੂ ਨੂੰ ਗद्दार ਕਹਿ ਰਿਹਾ ਜੇਕਰ ਤੁਹਾਡੇ ਸਿਆਸੀ ਤੌਰ ਦੇ ਉੱਤੇ ਵਿਚਾਰ ਬਦਲ ਗਏ ਤਾਂ ਤੁਸੀਂ ਗद्दार ਕਹੋਗੇ ਇਹ ਤਾਂ ਸਿੱਖਾਂ ਦੇ ਬਾਰੇ ਇਹ ਦਸਤਾਰ ਦੇ ਬਾਰੇ ਇਹ ਮਾੜੀ ਸੋਚ ਰੱਖਣ ਵਾਲੀ ਕਾਂਗਰਸ ਆ ਇਹਨਾਂ ਦਾ ਕਿੱਥੇ ਭਲਾ ਹੋਣਾ ਰਵਨੀਤ ਬਿੱਟੂ ਇਹ ਗੱਲ ਕਹਿ ਰਿਹਾ ਜੀ ਕਿ ਰਾਹੁਲ ਗਾਂਧੀ ਨੇ ਮੇਰੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉਹ ਮੇਰੀ ਪੱਗ ਲਾਉਣ ਨੂੰ ਫਿਰਦਾ ਸੀ ਮਤਲਬ ਇਹ ਜਿ ਕਿ ਸਿਆਸਤ ਕਿਹੜੇ ਪਾਸੇੋਂ ਸ਼ੁਰੂ ਹੋ ਕੇ ਤੇ ਕਿਹੜੇ ਪਾਸੇ ਨੂੰ ਮੋੜ ਕੱਟਦੀ ਆ ਇਹ ਅਸੀਂ ਹੁਣੇ-ਹੁਣੇ ਦੇਖਿਆ ਹੁਣੇ-ਹੁਣੇ ਪਾਰਲੀਮੈਂਟ ਦੇ ਬਾਹਰ ਬਾਹਰ ਅਸੀਂ ਬਿੱਟੂ ਤੇ ਰਾਹੁਲ ਦੇ ਗद्दार ਦੋਸਤ ਆਪ ਕੈਸੇ ਹੋ ਤੁਸੀਂ ਵਾਪਸ ਆਓਗੇ ਤੇ ਉਹਨੇ ਇਹ ਗੱਲ ਕਹੀਏ ਤੁਸੀਂ ਦੇਸ਼ ਦੇ ਦੁਸ਼ਮਣ ਆ ਇਸ वार्तालाਪ ਨੂੰ ਵੀ ਅਸੀਂ ਪੰਜਾਬ ਦੇ ਪ੍ਰਸੰਗ ਦੇ ਵਿੱਚ ਪ੍ਰਧਾਨ ਮੰਤਰੀ ਤੋਂ ਲੈ ਕੇ ਤੇ ਬੀਜੇਪੀ ਦੀ ਸਿਖਰਲੀ ਲੀਡਰਸ਼ਿਪ ਨੂੰ ਵਰਤਦੇ ਦੇਖਿਆ ਪਰ ਇਹ ਗੱਲ ਚੰਗੀ ਆ ਸੁਖਮਈ ਗੱਲ ਇਹ ਆ ਕਿ ਇਹਦੇ ਵਿੱਚ ਸਿੱਖਾਂ ਨੂੰ ਨਹੀਂ ਲੱਗਿਆ ਕਿ ਭਾਈ ਸਾਡੇ અપਮਾਨ ਦੀ ਗੱਲ ਆ ਸ਼ੁਕਰ ਇਸ ਗੱਲ ਦਾ ਕਿ ਇਹ ਦਸਤਾਰ ਦੇ ਨਾਲ ਸੰਬੰਧਿਤ ਦਸਤਾਰ ਦੇ અપਮਾਨ ਨਾਲ ਸੰਬੰਧਿਤ ਗੱਲ ਹੈ ਹੀ ਨਹੀਂ ਸੀ ਤੇ ਹੋਣੀ ਵੀ ਨਹੀਂ ਚਾਹੀਦੀ ਦਸਤਾਰ ਰਵਨੀਤ ਬਿੱਟੂ ਦੀ ਵੀ ਚੜ੍ਹਦੀ ਕਲਾ 'ਚ ਰਹਿਣੀ ਚਾਹੀਦੀ ਆ ਤੁਹਾਡੀ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣੀ ਚਾਹੀਦੀ ਆ ਹਰ ਦਸਤਾਰ ਸਜਾਉਣ ਵਾਲੇ ਬੰਦੇ ਦੀ ਇੱਜ਼ਤ ਸਨਮਾਨ ਸਤਕਾਰ ਬਹੁਤ ਵੱਡਾ ਹੋਣਾ ਚਾਹੀਦਾ ਪਰ ਇਹ ਆਪਸੀ ਝੇੜਾ ਪੰਜਾਬ ਦੇ ਰਾਜਨੀਤੀ ਨਾਲ ਜੋੜ ਕੇ ਪੇਸ਼ ਕੀਤਾ ਗਿਆ ਕਿ ਪੰਜਾਬੀਆਂ ਨੇ ਇਸ ਗੱਲ ਨੂੰ ਮੁੱਦਾ ਨਹੀਂ ਬਣਨ ਦਿੱਤਾ ਕਿਉਂਕਿ ਪੰਜਾਬੀ ਜਾਣਦੇ ਆ ਵੀ ਗਦਾਰ ਇੱਕ ਬੰਦੇ ਨੇ ਦੂਜੇ ਬੰਦੇ ਨੂੰ ਕਿਹਾ ਨਾ ਕਿ ਭਾਈਚਾਰੇ ਨੂੰ ਕਿਹਾ ਨਾ ਕਿ ਦਸਤਾਰ ਨੂੰ ਕਿਹਾ ਪਰ ਉਹਨਾਂ ਨੇ ਇਹਨੂੰ ਆਪਣੇ ਪ੍ਰਸੰਗ ਦੇ ਵਿੱਚ ਵਰਤਣ ਦੀ ਕੋਸ਼ਿਸ਼ ਕੀਤੀ ਪੰਜਾਬੀਆਂ ਨੂੰ ਇਸ ਬਰੇ ਦੇ ਵਿੱਚ ਆਪਣੇ ਪ੍ਰਸੰਗ ਤੈਅ ਕਰਨੇ ਪੈਣਗੇ ਵੀ ਸਾਡਾ ਪ੍ਰਸੰਗ ਕੀ ਆ ਤੇ ਜਿਹੜਾ ਕਹਿ ਰਿਹਾ ਉਹਦਾ ਕਿਹੜਾ ਪ੍ਰਸੰਗ ਆ ਜਿਹੜਾ ਕਹਿ ਰਿਹਾ ਉਹ ਤਾਂ ਇਹ ਗੱਲ ਕਹਿ ਰਿਹਾ ਕਿ ਤੁਹਾਡੀ ਭਾਵਨਾ ਪੜਕੀਏ ਤੁਹਾਡੇ ਤੇ ਹਮਲਾ ਹੋ ਗਿਆ ਤੁਸੀਂ ਹਮਲਾ ਮਹਿਸੂਸ ਕੀਤਾ ਕਿ ਨਹੀਂ ਤੁਹਾਡੀ ਭਾਵਨਾ ਸੱਚੀ ਮੁੱਚੀ ਪੜਕੀਆ ਕਿ ਨਹੀਂ ਇਹਦੇ ਵਲ ਤੁਹਾਨੂੰ ਗੌਰ ਕਰਨੀ ਪਊਗੀ ਸੋ ਅਕਾੜੀ ਦਲ ਤੋਂ ਗੱਲ ਸ਼ੁਰੂ ਹੋਈ ਹੈ ਤੇ ਭਾਜਪਾ ਦੇ ਉੱਤੇ ਜਾ ਕੇ ਸਮਾਪਤੀ ਕਰਦੇ ਆ ਕਿਉਂਕਿ ਦੋਵਾਂ ਦੇ ਗੱਠ ਜੋੜ ਦੀਆਂ ਚਰਚਾਵਾਂ ਵੀ ਜ਼ੋਰਾਂ ਦੇ ਉੱਤੇ ਆ ਇਹ ਅੰਦਰ ਖੱਤ ਦਾ ਗੱਠ ਜੋੜ ਹੋ ਹੀ ਚੁੱਕਿਆ ਬਸ ਇਹ ਵਿਖਾਵਾ ਕਰਦੇ ਆ ਕਿ ਜੇ ਆਪਾਂ ਹੁਣੇ ਇਕੱਠੇ ਹੋ ਗਏ ਤੇ ਲੋਕਾਂ ਦੇ ਵਿੱਚ ਨੈਗੇਟਿਵਿਟੀ ਹੁਣੇ ਫੈਲ ਦਿੱਤੀ ਜਾਊਗੀ ਜਾਂ ਵਿਰੋਧੀ ਪਾਰਟੀਆਂ ਗੱਲਾਂ ਕਰਨੀਆਂ ਕੁਝ ਕ ਮਹੀਨੇ ਪਹਿਲਾਂ ਗੱਠ ਜੋੜ ਦੀ ਗੱਲ ਕਰਾਂਗੇ ਉਦਾਂ ਆਪਾਂ ਆਪੋ ਆਪਣੇ ਪੱਦਰ ਦੇ ਉੱਤੇ ਜ਼ੋਰ ਲਾਉਂਦੇ ਰਹਿੰਨੇ ਆ ਅਸੀਂ ਆਪਦਾ ਮੋਰਚਾ ਖੋਲ ਕੇ ਰੱਖਦੇ ਤੁਸੀਂ ਆਪਣਾ ਮੋਰਚਾ ਖੋਲ ਕੇ ਰੱਖੋ ਹੁਣ ਸਵਾਲ ਆਉਂਦਾ ਜੀ ਕਿ ਬਿਕਰਮ ਸਿੰਘ ਮਜੀਠੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ ਤੇ ਕੀ ਸੁਖਬੀਰ ਸਿੰਘ ਬਾਦਲ ਆਉਂਦੇ ਸਮੇਂ ਦੇ ਵਿੱਚ ਸੀਐਮ ਚੇਹਰਾ ਬਣਨਗੇ ਤੇ ਕੀ ਵਿਕਰਮ ਸਿੰਘ ਮਜੀਠੀਆ ਐਸੀ ਭੂਮਿਕਾ ਦਾ ਕਰਨਗੇ ਕਿ ਭਾਜਪਾ ਦੇ ਨਾਲ ਅਕਾਲੀ ਦਲ ਦਾ ਬਿਲਕੁਲ ਪੱਕਾ ਜੋੜ ਲੱਗ ਜਾਵੇ ਫੇਵਿਕੋਲ ਦੇ ਜੋੜ ਵਾਂਗੂ ਕਿਉਂਕਿ ਜਦੋਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ 222 ਦਿਨਾਂ ਬਾਅਦ ਤਾਂ ਉਹਨਾਂ ਨੇ ਪੈਂਦੀ ਸੱਟੇ ਇੱਕ ਗੱਲ ਕਹੀ ਆ ਕਿ ਮੈਂ ਕੈਪਟਨ ਮਰਿੰਦਰ ਸਿੰਘ ਦਾ ਵੀ ਧੰਨਵਾਦ ਦੀਆਂ ਤਰਨ ਚੁੱਕ ਦਾ ਵੀ ਧੰਨਵਾਦ ਦੀਆਂ ਸੁਨੀਲ ਜਾਖੜ ਦਾ ਵੀ ਧੰਨਵਾਦ ਦੀਆਂ ਸੋਹਪਾਲ ਖੇੜਾ ਦਾ ਵੀ ਧੰਨਵਾਦ ਕੀਤਾ ਉਹਨਾਂ ਨੇ ਭਾਜਪਾ ਨੂੰ ਬਣਦਾ ਸਰਦਾ ਮਾਨ ਸਨਮਾਨ ਦਿੱਤਾ